ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਬਲੌਗ 'ਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ, ਠੀਕ ਠਾਕ ਆ, ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਆਪਾਂ ਕਰਦਾ ਸਟਾਰਟ। ਤੇ ਅੱਜ ਦੀ ਰਾਤ ਦੇ ਵਿੱਚ ਤੁਹਾਡਾ ਸਵਾਗਤ ਹੈ, ਕਿਉਂਕਿ ਦਿਨ ਦੇ ਵਿੱਚ ਕਹਿ ਨਹੀਂ ਸਕਦੇ, ਦਿਨ ਦਾ ਬਲੌਗ ਆਪਾਂ ਤੋਂ ਬਣਦਾ ਨਹੀਂ, ਸੁੱਤੇ ਪਏ ਲੰਘ ਜਾਂਦਾ। ਤੇ ਨਹਾ ਧੋ ਕੇ ਆਪਾਂ ਹੋ ਗਏ ਹੁਣ ਰੈਡੀ ਤੇ ਆਪਾਂ ਚੱਲ ਜਾਣਾ ਵਾ ਅੱਧੇ ਘੰਟੇ ਘੰਟੇ ਤੱਕ ਡਿਊਟੀ। ਤੇ ਬਾਕੀ ਦਾ ਜੋ ਵੀ ਪ੍ਰੋਸੈਸਿੰਗ, ਜੋ ਵੀ ਆਪਣਾ ਕੰਮ ਧੰਦਾ ਜੋ ਵੀ ਚੱਲੂਗਾ, ਉਹ ਤੁਹਾਨੂੰ ਆਪਾਂ ਦਿਖਾਉਂਦੇ ਰਹਾਂਗੇ ਸਾਰੀ ਰਾਤ। ਤੇ ਤੁਸੀਂ ਰਹੋ ਆਪਣੇ ਨਾਲ ਜੁੜੇ, ਆਪਣੇ ਵਲੌਗ ਨੂੰ ਇੰਜੋਏ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ। ਤੇ ਬਾਕੀ ਦਾ ਵਲੌਗ ਅੱਜ ਆਪਾਂ ਕਰਦੇ ਸਟਾਰਟ। ਕਿੱਦਾਂ ਦਾ ਲੱਗਣ ਡਿਆ ਮੈਂ? ਸੋਹਣਾ ਹੀ ਲੱਗਦਾ। ਕਿੱਥੇ ਚੱਲ ਗਿਆ ਇਹ? ਹੈਂ? ਹੈਂ? ਥੱਲੇ ਨਹੀਂ ਮਿਲਦਾ ਹੈ। ਹੈਂ? ਇਹ ਆ ਗਈ ਆਪਣੀ ਰਸੋਈ। ਖਲਾਰਾ ਖਲੂਰਾ ਬਹੁਤ ਪਿਆ, ਇਗਨੋਰ ਕਰਿਓ। ਬਾਕੀ ਇੱਕ ਕਮਰਾ ਆਪਣਾ ਇਹ, ਦੂਜਾ ਕਮਰਾ ਆਪਣਾ ਇਹ, ਆਪਣਾ ਬਿਸਤਰਾ ਲੱਗਾ ਇਹ। ਆਪਾਂ ਖਲਾਰਾ ਪਾਇਆ ਬਹੁਤ ਜ਼ਿਆਦਾ। ਟਾਈਮ ਹੋ ਗਿਆ ਇਹ, ਉਹ ਹੋ ਗਈ ਨਾ ਬੁਲਾਈ। ਟਾਈਮ ਹੋ ਗਿਆ ਵਾ 6 ਵੱਜ ਕੇ ਤੇ 51, 52 ਮਿੰਟ ਹੋ ਗਏ। ਅੱਧੇ ਘੰਟੇ ਤੱਕ ਆਪਾਂ ਚੱਲਾਂਗੇ।
ਵੀਡੀਓ ਵੇਖੀ, ਬਾਥਰੂਮ 'ਚ ਵੀਡੀਓ, ਇੱਕ ਵੀਡੀਓ ਬਣਾਉਂਦੇ ਰਹੇ।
ਗੰਦੀ ਬਾਤ ਨਹੀਂ ਕਰਨੀ। ਆਪਣੀਆਂ ਆਉਂਦੀਆਂ ਕੌਲੀਆਂ ਰੈਡੀ। कैसे हो भैया?
अच्छे हैं।
अच्छे हैं।
ड्यूटी जा रहे हैं।
ਤੂੰ ਨਹੀਂ ਅੱਛਾ ਲੱਗਦਾ, ਮੁੱਛਾਂ ਚੂਹੀ ਵਰਗੀਆਂ ਕੱਢੀਆਂ। ਹੈਂ? ਖਾ ਕੇ ਚੱਲੇ ਆ ਡਿਊਟੀ, ਰਾਤ ਨੂੰ ਰੋਟੀ ਨਹੀਂ ਖਾਣੀ।
ਕਿਉਂ ਨਹੀਂ ਖਾਣੀ? ਖਾਵਾਂਗੇ ਰੋਟੀ, ਖਾਵਾਂਗੇ ਪਹਿਲਾਂ।
ਮਨਚੂਰੀਅਨ। ਉਹ ਵੀ ਮਿੱਤਰੋ, ਛੋਟਾ ਛੋਟਾ ਮੀਂਹ ਪੈਂਦਾ, ਇਹਨੂੰ ਬੰਦ ਕਰ ਦੋ, ਕੋਈ ਨਹੀਂ ਫਲੈਸ਼। ਛੋਟਾ ਛੋਟਾ ਪੈਂਦਾ ਮੀਂਹ ਤੇ ਜਾਂਦੇ ਆ ਆਪਾਂ ਡਿਊਟੀ। ਕਿ ਦੂਜੀ ਵਾਰ ਦੂਜਾ ਗੇੜਾ ਲਾ ਕੇ ਚੱਲਿਆ, ਕੋਈ ਬੰਦੇ ਛੱਡਣ ਗਿਆ ਸੀ ਆਪਾਂ। ਤੇ ਇਸ ਸਾਈਡ ਦਾ ਵਿਊ ਦੇਖੋ, ਲਾਈਟਾਂ। ਤੇ ਭਾਈ ਸਾਹਿਬ ਆਪਣੇ ਨਾਲ, ਹਮੇਸ਼ਾ ਆਪਣੇ ਨਾਲ ਹੀ ਰਹਿੰਦੇ ਨੇ। ਤੇ ਇਹਨਾਂ ਦੀ ਇੰਗਲਿਸ਼ ਨੂੰ ਤੁਸੀਂ ਬਹੁਤ ਮਾਣ ਸਤਿਕਾਰ ਦਿੱਤਾ।
ਤੇ ਅੱਗੇ ਵੀ ਏਦਾਂ ਹੀ ਚੰਗੇ ਚੰਗੇ ਕਮੈਂਟ ਕਰਦੇ ਰਹੋ। ਬਾਕੀ ਅੱਜ ਦਾ ਕੰਮ ਆਪਾਂ ਦੱਸਦੇ ਆ ਤੁਹਾਨੂੰ ਵੀ ਕੀ ਕੀ ਕਰਦੇ ਆ, ਕੀ ਕੀ ਹੁੰਦਾ, ਉਹ ਤੁਹਾਨੂੰ ਵਿਖਾਉਣੇ ਆ। ਤੁਸੀਂ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਉਹ ਵੀ ਮਿੱਤਰੋ, ਪਹਿਲਾ ਗਾਡਰ ਆ ਜਿਹੜਾ ਉਹ ਰੈਡੀ ਹੋ ਕੇ ਨਿਕਲਣ ਲੱਗਾ। ਤੇ ਇੱਧਰ ਸਾਡੇ ਬੂਟ ਨਹੀਂ ਲੱਭਣ, ਸ਼ੀਸ਼ੋ ਪੰਜੇ 'ਚ ਪੈ ਗਏ।
ਚੋਰੀ ਹੋ ਗਈ।
ਲੱਭ ਗਿਆ?
ਸ਼ੰਮੀ ਲੈ ਗਿਆ ਪਾ ਕੇ ਆਉਂਦਾ ਪਿਆ।
ਸ਼ੰਮੀ ਬਦਮਾਸ਼।
ਸ਼ੰਮੀ ਬਦਮਾਸ਼।
ਸ਼ੰਮੀ ਬਦਮਾਸ਼ ਦੀ ਰੇਲ ਬੰਨੋਂ ਆਉਂਦਾ। ਉਧਰ ਆਉਂਦੇ ਹੀ ਆ ਸਾਹਮਣੇ ਕੰਕਰੀਟ। ਤੇ ਆਪਾਂ ਗਾਡਰ ਲੈ ਕੇ ਚੱਲਦੇ ਆ, ਦੇਖਦੇ ਆ ਕਿੰਨੇ ਗਾਡਰ ਜਾਂਦੇ ਇੱਕ ਦਿਨ ਦੇ ਵਿੱਚ। ਲੋਡਰ ਲਾਉਣ ਲੱਗੇ ਉੱਥੋਂ, ਦੇਖਦੇ ਆ ਕੀ ਮਾਹੌਲ ਚਾਲ ਬਣਦਾ। ਕੱਢਣ ਲੱਗੇ ਗਾਡਰ। ਵੀਡੀਓ ਬਣਾਉਣ ਦੇ ਚੱਕਰ 'ਚ ਖਲੋਤੇ ਆ। ਪੋਕਲੈਨ ਨਾਲ ਗਾਡਰ ਲੈ ਕੇ ਜਾਂਦੇ ਆ ਕਿਉਂਕਿ ਗਾਰਾ ਬਹੁਤ ਆ ਫਸ ਹੁੰਦਿਆ। ਤੇ ਰਾਤ ਨੂੰ ਠਾ ਕੇ ਲਿਆਂਦਾ ਉਹਨੂੰ, ਸਪੈਸ਼ਲ ਸਪੈਸ਼ਲ ਠਾ ਕੇ ਲਿਆਂਦਾ। ਜਾਣ ਦੇ, ਜਾਣ ਦੇ। ਸਪੈਸ਼ਲ ਠਾ ਕੇ ਲਿਆਏ ਮੁੰਡੇ ਨੂੰ ਰਾਤ ਨੂੰ ਡੇ ਡਿਊਟੀ। ਉਹਨੂੰ ਰੱਖ, ਪਰੇ ਨੂੰ ਰੱਖ, ਪਰੇ ਨੂੰ ਰੱਖ, ਪਰੇ ਨੂੰ। ਬਸ, ਬਸ, ਬਸ। ਨਾ, ਨਾ, ਹੋਰ ਪਰੇ ਰੱਖ, ਹੋਰ। ਗਾਡਰ ਗਿਆ ਆਪਣੇ ਕੋਲ ਪਹੁੰਚ। ਇਹ ਬਿੱਲਾ ਚੜ੍ਹਿਆ ਉੱਤੇ ਡੀ ਸਾਈਕਲ ਲਾਉਣ। ਫੋਨ ਛੱਡ ਦੇ, ਫੋਨ ਛੱਡ ਦੇ, ਤੇਰੇ ਵੱਜਣੀ ਹੈ। और जी, तुम बहुत दिनों बाद हमारे ब्लॉग में आए हो, हैं? ब्लॉग बताओ कोई बात। हाँ।
सुरजीत पाजी का वीडियो लीजिए।
ओके।
देखिए कैसे धीरे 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 उठा रहा है।
धीरे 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 उठा रहा है। क्या हाल चाल बा?
गुड बा।
गुड बा। ठीक बा।
जैसन तू पूछे, तैसन हम बताई।
वाह।
ठीक बोल रहे हैं।
हाँ, सही ओके बोला है।
बोले हैं। गलत नहीं बोलते हैं जी।
गलत नहीं बोलने का रे बाबा। ऐसा कैसा होगा रे बाबा?
कोई बात नहीं, अभी उठा के नीचे रख देते हैं, टेंशन मत लो।
हाँ, थोड़ी ਪਿਛਲੇ ਆਣੀਆਂ करेंगे। ਇਹ ਆ ਗਈ ਆਪਣੀ ਰਾਣੀ ਸੁੰਦਰਾ। ਫੇਰ ਗਾਡਰ ਦੂਜੇ ਤਿਆਰ ਹੁੰਦਾ ਹੈ। ਮੋ ਪ੍ਰੈਸ਼ਰ ਲੱਗਾ ਹੋਇਆ, ਪੂਰੀ ਹਨੇਰੀ ਲਿਆਉਂਦੀ ਲੇਬਰ। ਉਧਰ ਆਪਣਾ ਐਕਸਲ ਆ ਗਿਆ, ਦੂਜਾ ਗਾਡਰ ਲੱਗਾ। ਅਗਲੇ ਜਲਦੀ ਹੋ ਜਾਏਗਾ ਨਾ। ਲੋ ਵੀ ਮਿੱਤਰੋ, ਇੱਥੋਂ ਕਹਿੰਦੇ ਗਾਡਰ ਬਣਦੇ ਆ ਤੇ ਇੱਥੋਂ ਚੁੱਕ ਕੇ ਗਾਡਰ ਖੜੀਦੇ ਆ ਤੇ ਬੈੱਡ ਵੇਲਾ ਕਰਦਾ ਹੈ। ਤੇ ਕੀ ਤੁਸੀਂ ਕਹਿਣਾ ਚਾਹੁੰਦੇ?
ਉਹ ਉੱਥੇ ਲੋਡ ਕਰੀਦੇ ਆ।
ਹਾਂ, ਉੱਥੇ ਲਾ ਕੇ ਲੋਡ ਕਰੀਦਾ ਗਾਡਰ। ਕੋਈ ਗੱਲਬਾਤ ਸੁਣਾਓ ਸਾਡੇ ਬਲੌਗ 'ਚ।
ਗੱਲਬਾਤ।
ਕੁਛ ਆਡੀਅੰਸ ਨੂੰ ਤੁਸੀਂ ਕਹਿਣਾ ਚਾਹੋ?
ਗੱਲਬਾਤ, ਸਾਡੇ ਬੰਦੇ ਪਰੇਸ਼ਾਨ ਹੋ ਰਹੇ ਉੱਥੇ ਡੀ ਸਾਈਕਲਾਂ ਦੇ ਦੁਆਲੇ ਹੋਏ ਹੋਏ ਆ।
ਹਾਂ, ਡੀ ਸਾਈਕਲ ਨਹੀਂ ਲੱਗਣ ਦਿਆ ਇਹਨਾਂ ਨੂੰ। ਆਵੇ ਹੁਣ ਆ ਵੀ ਤਾਰਾਂ ਜੋੜ ਕੇ ਜੋੜੀਆਂ।
ਬੰਨ੍ਹ ਦੇ ਨਾ ਨਾਲ।
ਹਾਂ, ਅੱਗੇ ਸਰੀਆ ਬੰਨ੍ਹਦੇ ਸੀ ਚੰਗਾ ਸੀ, ਸੱਟ ਮਾਰੀ ਦੀ ਸਰੀਆ ਹੋ ਜਾਂਦਾ ਸੀ। ਉਹ ਬੰਨੇ ਵੀ ਅਜੇ ਗੁੱਥਮ ਮੁੱਥੀ ਹੋਣਾ, ਵੱਢੀਆਂ ਗਈਆਂ ਤਾਰਾਂ। ਉਹ ਬੁੰਡ ਪੰਗੇ ਲੈਂਦੇ ਲੋਕ ਆ। ਕਿੱਦਾਂ?
ਗਾਡਰੀਆਂ ਦੇ ਥੱਲਿਓਂ ਦੀ ਗਾਡਰ ਕੱਢਿਆ ਬਹੁਤ ਔਖਾ। ਸਾਡੇ ਸਾਰੇ ਨੌਜਵਾਨ ਖਲੋਤੇ हैं। ये सबसे बड़ा नौजवान है, इसकी उम्र 55 साल हो गई है।
देखने में अभी जवान है।
देखने में अभी जवान है, इसके हानि है। <laughs> ये बिल्ला है।
बच्चे मेरे इसके हानी है।
<laughs> ये ਬਿੱਲਾ ਹੈ। ਇਹ ਪਾਸ਼ੋ, ਇਹ ਬਾਗੜ ਬਿੱਲਾ।
ये बागड़ बिल्ला है।
ਲੈ ਵੀ ਇਹਨੇ ਮੇਰੇ ਤੋਂ ਪਰਨਾ ਲੈ ਲਿਆ। ਮਜਾਲ ਹੈ ਬੰਦਾ ਕਿਤੇ ਸਿਰ ਤੋਂ ਲਾਹ ਦੇ।
ਪਿਆਰ ਹੀ ਬੜਾ, ਪਿਆਰ ਹੀ ਬੜਾ।
ਮਜਾਲ ਹੈ ਕਿਤੇ ਧੋ ਕੇ ਬੰਨ੍ਹ ਲੈ।
ਪਿਆਰ ਹੀ ਬੜਾ ਕਰਨਾ ਜੀ।
ਪਿਆਰ ਨੂੰ ਚਾਚਾ ਤੂੰ ਭੈਣ ਮੁਸ਼ਕਿਲ ਮਾਰ ਦੇਣਾ ਲੱਗਦਾ।
ਹੈਂ? ਕੀ ਕਰਦਾ?
ਚਾਚਾ ਧੋਣਾ ਹੀ ਨਹੀਂ।
ਮੈਂ ਪਿਆਰ ਨੂੰ ਲੱਗਦਾ ਮੁਸ਼ਕ ਦੀਆਂ ਮਾਰ ਦੇਣਾ ਨੇ।
ਸਿਆਣੀ ਕੁੰਡ ਮੋੜ ਕੇ ਰੱਖਿਆ।
ਕੁੰਡ ਮੋੜ ਕੇ ਰੱਖਿਆ ਹੈ। ਸਾਡਾ ਕੁੰਡ ਸੁੱਤਾ ਤੇ ਇੱਧਰ ਕੁੰਡ ਮਰੋੜਿਆ।
ਕੁੰਡ ਕੋਡਾ ਕੀਤਾ।
ਕੁੰਡ ਕੋਡਾ ਕੀਤਾ। ਲੋ ਵੀ ਮਿੱਤਰੋ, ਟੋਚਨੋ ਟੋਚਨੀ ਹੋ ਗਿਆ ਪਿਆ ਕੰਮ। ਉਹ ਲੋਡਰ ਨਾਲ ਜਾਣੀ ਆ ਤੇ ਹੁਣ ਲਾਇਆ ਗ੍ਰੇਡਰ। ਬਾਈ ਸਾਹਿਬ ਨੂੰ ਉਠਾ ਕੇ ਲਿਆਏ ਆ, ਕਹਿੰਦਾ ਓਕੇ ਆ। ਚਲੋ ਵੀ ਆਉਣ ਦੋ, ਆਉਣ ਦੋ। ਉਹ ਹੱਸਣ ਡਿਆ ਵਿੱਚ ਵਿੱਚ। ਚਲੋ ਵੀ, ਚਲੋ ਵੀ, ਚਲੋ ਵੀ।